ਨਮਸਕਾਰ, akashvani jalandhar ਤੋਂ samachardarshan ਦੇ ਇੱਕ ਵਿਸ਼ੇਸ਼ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਬਾਰੇ ਅਧਿਕਾਰੀਆਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਅੱਜ ਰਾਸ਼ਟਰੀ ਮੱਛੀ ਪਾਲਕ ਦਿਵਸ ਮਨਾਇਆ ਜਾ ਰਿਹਾ ਹੈ। ਇਹ ਦਿਵਸ ਮੱਛੀ ਪਾਲਕਾਂ ਦੇ ਅਟੁੱਟ ਸਮਰਪਣ ਨੂੰ ਮਾਨਤਾ ਦੇਣ ਲਈ ਮਨਾਇਆ ਜਾਂਦਾ ਹੈ, ਜੋ ਭਾਰਤ ਦੀ ਖੁਰਾਕ ਸੁਰੱਖਿਆ ਨੂੰ ਮਜ਼ਬੂਤ ਕਰਨ, ਮੱਛੀ ਆਧਾਰਿਤ ਪ੍ਰੋਟੀਨ ਦੀ ਵੱਧ ਰਹੀ ਮੰਗ ਨੂੰ ਪੂਰਾ ਕਰਨ ਤੇ ਪੇਂਡੂ ਰੁਜ਼ਗਾਰ ਨੂੰ ਉਤਸ਼ਾਹਤ ਕਰਨ 'ਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਨੇ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਦੇਸ਼ ਦੇ ਮੱਛੀ ਪਾਲਣ ਖੇਤਰ ਦੇ ਵਿਕਾਸ 'ਚ ਮੱਛੀ ਪਾਲਕਾਂ ਅਤੇ ਉੱਦਮੀਆਂ ਵੱਲੋਂ ਕੀਤੇ ਗਏ ਯੋਗਦਾਨ ਨੂੰ ਸਵੀਕਾਰ ਕਰਨਾ ਅਤੇ ਮੱਛੀ ਪਾਲਣ ਸਰੋਤਾਂ ਨੂੰ ਪਾਇਦਾਰ ਢੰਗ ਨਾਲ ਪ੍ਰਬੰਧਿਤ ਕਰਨ ਦੇ ਤਰੀਕਿਆਂ ਤੇ ਵਿਚਾਰ ਵਟਾਂਦਰਾ ਕਰਨਾ ਹੈ। ਇਸ ਮੌਕੇ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਮੱਛੀ ਪਾਲਣ ਨੂੰ ਉਤਸ਼ਾਹਤ ਕਰਨ ਬਾਰੇ ਚਲਾਏ ਜਾ ਰਹੇ ਵੱਖ-ਵੱਖ ਪ੍ਰੋਜੈਕਟਾਂ ਬਾਰੇ ਜਾਣਕਾਰੀ ਲੈਣ ਲਈ ਅਧਿਕਾਰੀਆਂ ਤੇ ਮਾਹਰਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ। ਜ਼ਿਲ੍ਹਾ ਮੋਹਾਲੀ, ਹੁਸ਼ਿਆਰਪੁਰ ਤੇ ਫਰੀਦਕੋਟ ਤੋਂ ਮੱਛੀ ਪਾਲਣ ਵਿਭਾਗ ਦੇ ਡਾਇਰੈਕਟਰ ਤੇ ਸਹਾਇਕ ਡਾਇਰੈਕਟਰਾਂ ਨੇ ਵੇਰਵੇ ਸਾਂਝੇ ਕੀਤੇ।
ਗੁਰਪ੍ਰੀਤ ਸਿੰਘ, ਡਾਇਰੈਕਟਰ ਤੇ ਵਾਰਡਨ ਮੱਛੀ ਪਾਲਣ punjab. ਕਿਸਾਨਾਂ ਨੂੰ punjab ਸਰਕਾਰ ਮੱਛੀ ਪਾਲਣ ਦੇ ਕਿੱਤੇ ਵਿੱਚ ਉਤਸ਼ਾਹਤ ਕਰਨ ਲਈ ਮਤਸਿਆ ਸੰਪਦਾ ਯੋਜਨਾ ਅਧੀਨ ਵਿੱਤੀ ਲਾਭ ਦੇ ਤੌਰ ਤੇ ਸਬਸਿਡੀ ਹੈ ਜਿਹੜੀ ਉਹ ਪ੍ਰੋਵਾਈਡ ਕਰਵਾ ਰਹੀ ਹੈ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ, ਅਪੀਲ ਕਿ ਇਹ ਇੱਕ ਚੰਗਾ ਰੁਜ਼ਗਾਰ ਦਾ ਸਾਧਨ ਹੈ ਤੇ ਮੱਛੀ ਪਾਲਣ ਦਾ ਕਿੱਤਾ ਅਪਣਾਓ। ਇਸ ਦੇ ਨਾਲ ਤੁਹਾਡੀ ਜਿਹੜੀ ਆਮਦਨ ਹੈ ਉਹ ਵੀ ਵਧੇਗੀ, ਤੁਹਾਨੂੰ ਰੁਜ਼ਗਾਰ ਮਿਲੇਗਾ। ਜ਼ਮੀਨ ਆਪਣੀ ਹੋਣੀ ਚਾਹੀਦੀ ਹੈ ਜੀ, ਜਾਂ ਦਸ ਸਾਲ ਲਈ ਲੀਜ਼ ਦੇ ਉੱਤੇ ਲਿੱਤੀ ਹੋਣੀ ਚਾਹੀਦੀ ਹੈ। ਪਟਾਈ ਕਰਕੇ ਅਸੀਂ ਫ੍ਰੀ ਟ੍ਰੇਨਿੰਗ ਦਿੰਦੇ ਹਾਂ ਪੰਜ ਦਿਨਾਂ ਦੀ, ਜਿਹੜੀ ਕਿਸਾਨ ਵੀਰ ਸਾਡੇ ਡਿਪਾਰਟਮੈਂਟ ਦੇ ਨਾਲ ਜ਼ਿਲ੍ਹਾ ਪੱਧਰ ਦੇ ਉੱਤੇ ਸੰਪਰਕ ਕਰਕੇ ਫ੍ਰੀ ਟ੍ਰੇਨਿੰਗ ਹਾਸਲ ਕਰ ਸਕਦੇ ਨੇ। ਉਹਦੇ ਵਿੱਚ ਕਿੱਦਾਂ ਧੰਦੇ ਨੂੰ ਸ਼ੁਰੂ ਕਰਨਾ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਕੀ ਕੀ ਵਿੱਤੀ ਲਾਭ ਹੁੰਦੇ ਨੇ, ਉਹ ਸਾਰਾ ਕੁਝ ਉਸ ਦੇ ਵਿੱਚੋਂ ਜਾਣਕਾਰੀ ਹੈ ਜਿਹੜੀ ਪੰਜ ਦਿਨਾਂ ਦੀ ਟ੍ਰੇਨਿੰਗ ਦੇ ਵਿੱਚ ਮੁਹੱਈਆ ਕਰਵਾਈ ਜਾਂਦੀ।
ਮੈਂ ਬਲਜੀਤ ਸਿੰਘ, ਬਤੌਰ ਸਹਾਇਕ ਡਾਇਰੈਕਟਰ ਮੱਛੀ ਪਾਲਣ ਹੁਸ਼ਿਆਰਪੁਰ ਵਿਖੇ ਇਸ ਸਮੇਂ ਸੇਵਾ ਨਿਭਾ ਰਿਹਾ। ਅੱਜ ਦੇ ਸਮੇਂ ਮੱਛੀ ਪਾਲਣ ਵਿਭਾਗ punjab ਵੱਲੋਂ ਮੱਛੀ ਪਾਲਕਾਂ, ਮਛੇਰਿਆਂ ਅਤੇ ਮੱਛੀ ਪਾਲਕ ਨਾਲ ਸੰਬੰਧਿਤ ਹਿੱਸੇਦਾਰਾਂ ਨੂੰ P M M S Y scheme ਅਧੀਨ ਕੰਪੋਨੈਂਟ ਵਾਈਜ਼, ਜਿਵੇਂ ਕਿ ਨਵੀਂ ਪਟਾਈ, motorcycle with ice box, three wheeler with refrigerator, four wheeler with refrigerator ਆਦਿ ਨੂੰ ਕੈਟਾਗਰੀ ਅਧੀਨ ਜਨਰਲ ਕੈਟਾਗਰੀ ਨੂੰ ਚਾਲੀ ਪਰਸੈਂਟ, ਐਸ ਸੀ, ਐਸ ਟੀ ਅਤੇ ਵੂਮਨ ਕੈਟਾਗਰੀ ਨੂੰ ਸੱਠ ਪਰਸੈਂਟ ਸਬਸਿਡੀ ਪ੍ਰਦਾਨ ਕੀਤੀ ਜਾਂਦੀ ਹੈ। ਮੱਛੀ ਪਾਲਣ ਵਿਭਾਗ ਵੱਲੋਂ ਮੱਛੀ ਪਾਲਣ ਦੇ ਕਿੱਤੇ ਨੂੰ ਅਪਣਾਉਣ ਲਈ ਪੰਜ ਦਿਨਾਂ ਦੀ ਮੁਫਤ ਟ੍ਰੇਨਿੰਗ ਦਿੱਤੀ ਜਾਂਦੀ ਹੈ ਅਤੇ ਸਰਕਾਰੀ ਮੱਛੀ ਪੂੰਗ ਫਾਰਮਾਂ ਤੋਂ ਸਬਸਿਡੀ ਰੇਟਾਂ ਤੇ ਸੌ ਰੁਪਏ ਦਾ ਹਜ਼ਾਰ ਮੱਛੀ ਪੂੰਗ ਸਪਲਾਈ ਕੀਤਾ ਜਾਂਦਾ ਹੈ।
ਮੈਂ ਜਗਮਿੰਦਰ ਸਿੰਘ, ਸਹਾਇਕ ਡਾਇਰੈਕਟਰ ਮੱਛੀ ਪਾਲਣ ਫਰੀਦਕੋਟ। ਪ੍ਰਧਾਨ ਮੰਤਰੀ ਮਤਸਯ ਸੰਪਦਾ ਯੋਜਨਾ ਚਲਾਈ ਜਾ ਰਹੀ ਹੈ। ਉਸ ਦੇ ਤਹਿਤ ਜੇ ਤੁਸੀਂ ਢਾਈ ਕਿੱਲੇ ਦਾ ਛੱਪੜ ਬਣਾਉਂਦੇ ਆ ਤਾਂ ਸੱਠ ਪਰਸੈਂਟ ਜਿਹੜੀ ਸਬਸਿਡੀ ਉਹ ਇਸਤਰੀ ਕਾਸ਼ਤਕਾਰਾਂ ਨੂੰ ਦਿੱਤੀ ਜਾਣੀ ਹੈ ਅਤੇ ਜਿਹੜੇ ਕਿਸਾਨ ਵੀਰ ਰਿਜ਼ਰਵ ਕੈਟਾਗਰੀ ਨਾਲ ਬਿਲੋਂਗ ਕਰਦੇ ਆ, ਉਹਨਾਂ ਨੂੰ ਵੀ ਸੱਠ ਪਰਸੈਂਟ ਸਬਸਿਡੀ ਦਿੱਤੀ ਜਾਣੀ ਹੈ। ਪਰ ਜੇ ਇਹੀ ਢਾਈ ਕਿੱਲੇ ਦਾ ਛੱਪੜ ਕੋਈ ਜਨਰਲ ਕਾਸ਼ਤਕਾਰ ਬਣਾਉਂਦਾ ਹੈ ਤਾਂ ਉਹਨੂੰ ਚਾਲੀ ਪਰਸੈਂਟ ਸਬਸਿਡੀ ਦਿੱਤੀ ਜਾਣੀ ਹੈਗੀ ਹੈ। ਜਿਹੜਾ ਮੱਛੀ ਪਾਲਣ ਦਾ ਧੰਦਾ ਹੈਗਾ, ਉਹ ਆਪਣੀ ਰਵਾਇਤੀ ਖੇਤੀ ਨਾਲੋਂ ਉਸ ਦੇ ਵਿੱਚ ਆਮਦਨ ਜਿਹੜੀ ਵੱਧ ਹੈਗੀ ਹੈ। ਜੇਕਰ ਤੁਸੀਂ ਇੱਕ ਕਿੱਲਾ ਛੱਪੜ ਮੱਛੀ ਪਾਲਣ ਅਧੀਨ ਕਰਦੇ ਹੋ ਤਾਂ ਤੁਹਾਡੀ ਆਮਦਨ ਲਗਭਗ ਡੇਢ ਤੋਂ ਦੋ ਲੱਖ ਦੇ ਵਿੱਚ ਜਿਹੜਾ ਹੋਣ ਦੀ ਪੂਰੀ ਪੂਰੀ ਆਸ ਕੀਤੀ ਜਾ ਸਕਦੀ ਹੈ, ਜੇ ਤੁਸੀਂ ਉਸ ਨੂੰ ਮਹਿਕਮੇ ਦੇ ਸਹੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਰਦੇ ਹੋ।
ਮੈਂ ਸੀਨੀਅਰ ਮੱਛੀ ਪਾਲਣ ਅਫਸਰ ਫਰੀਦਕੋਟ ਵਿੱਚ ਮੱਛੀ ਪਾਲਣ ਵਿਭਾਗ ਵਿੱਚ ਆਪਣੀ ਸੇਵਾ ਨਿਭਾ ਰਹੀ ਹਾਂ। ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੇ ਤਹਿਤ ਇਹਦੇ ਵਿੱਚ ਮੱਛੀ ਪਾਲਣ ਤੇ ਝੀਂਗਾ ਪਾਲਣ ਆਪਾਂ ਕਰ ਸਕਦੇ ਹਾਂ। ਝੀਂਗਾ ਪਾਲਣ ਪੰਜਾਬ ਦੇ ਕੁਛ ਕੁ ਏਰੀਆ, ਜਿਵੇਂ ਕਿ ਫਿਰੋਜ਼ਪੁਰ, ਫਾਜ਼ਿਲਕਾ ਤੇ ਫਰੀਦਕੋਟ ਦੇ ਕੁਛ ਕੁ ਇਲਾਕੇ ਵਿੱਚ ਆਪਾਂ ਝੀਂਗਾ ਪਾਲਣ ਕਰ ਸਕਦੇ ਹਾਂ। ਸਰਕਾਰ ਵੱਲੋਂ ਜਿਹੜੀ ਹੈਗੀ ਆ ਕਿਸਾਨਾਂ ਨੂੰ ਚਾਲੀ ਪਰਸੈਂਟ ਸਬਸਿਡੀ ਜਨਰਲ ਕੈਟਾਗਰੀ ਨੂੰ ਤੇ ਸੱਠ ਪਰਸੈਂਟ ਸਬਸਿਡੀ ਐਸੀ ਤੇ ਔਰਤ ਨੂੰ ਸਬਸਿਡੀ ਦਿੱਤੀ ਜਾਂਦੀ ਹੈ। ਟ੍ਰੇਨਿੰਗ ਵੀ ਦਿੱਤੀ ਜਾਂਦੀ ਹੈ, ਜਿਵੇਂ ਕਿ ਝੀਂਗੇ ਦੇ ਕੰਮ ਜਿਹਨੇ ਕਰਨਾ ਹੈਗਾ, ਮੱਛੀ ਪਾਲਣ ਦੀ ਟ੍ਰੇਨਿੰਗ ਕਰਨ ਵਾਸਤੇ ਹਰ ਮਹੀਨੇ ਪੰਜ ਦਿਨਾਂ ਦੀ ਟ੍ਰੇਨਿੰਗ ਬਿਲਕੁਲ ਫ੍ਰੀ ਆਫ ਕਾਸਟ ਚੱਲਦੀ ਹੈਗੀ ਹੈ।
ਉਧਰ ਫਰੀਦਕੋਟ ਤੋਂ ਮੱਛੀ ਪਾਲਣ ਦਾ ਕਿੱਤਾ ਅਪਣਾਉਣ ਵਾਲੇ ਕਿਸਾਨ ਨੇ ਆਪਣੇ ਤਜਰਬੇ ਸਾਂਝੇ ਕੀਤੇ।
ਮੈਂ ਹਰਪ੍ਰੀਤ ਸਿੰਘ ਸੰਧੂ, ਪਿੰਡ ਵਾੜਾਦਰਕਾ, ਜ਼ਿਲ੍ਹਾ ਫਰੀਦਕੋਟ, ਉੱਨੀ ਸੌ ਪਚਾਨਵੇਂ ਤੋਂ ਮੱਛੀ ਪਾਲਣ ਦਾ ਸਹਾਇਕ ਧੰਦਾ ਕਰ ਰਿਹਾ। ਮੱਛੀ ਪਾਲਣ ਦਾ ਧੰਦਾ ਇੱਕ ਬਹੁਤ ਹੀ ਵਧੀਆ ਧੰਦਾ ਹੈ। ਮੈਂ ਸਰਕਾਰ ਦਾ ਧੰਨਵਾਦ ਕਰਦਾ ਜੋ ਸਮੇਂ-ਸਮੇਂ ਸਿਰ ਫਾਰਮਰ ਨੂੰ ਐਡਵਾਂਸ ਟ੍ਰੇਨਿੰਗ ਜ਼ਿਲ੍ਹਾ ਫਰੀਦਕੋਟ ਮੱਛੀ ਪਾਲਣ ਵਿਭਾਗ ਵੱਲੋਂ ਕਰਵਾਈ ਜਾਂਦੀ ਹੈ। ਸਾਰਾ ਹੀ ਪ੍ਰਸ਼ਾਸਨ ਵਧੀਆ ਢੰਗ ਨਾਲ ਮਦਦ ਕਰਦਾ ਹੈ। ਅਸੀਂ ਇਸ ਸਹਾਇਕ ਧੰਦੇ ਤੋਂ ਵਧੀਆ ਕਮਾਈ ਕਰ ਰਹੇ ਹਾਂ ਤੇ ਆਪਣਾ ਵਧੀਆ ਜੀਵਨ ਬਤੀਤ ਕਰ ਰਹੇ ਹਾਂ।
Punjab ਭਰ ਵਿੱਚ ਇੱਕ ਤੋਂ ਸੱਤ ਜੁਲਾਈ ਤੱਕ ਵਣ ਮਹੋਤਸਵ ਮਨਾਇਆ ਗਿਆ। ਇਸੇ ਤਹਿਤ ਸੂਬੇ ਨੂੰ ਹਰਾ ਭਰਾ ਰੱਖਣ ਲਈ ਸਰਕਾਰ ਅਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀਆਂ ਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇੱਕ ਜੱਜ ਇੱਕ ਰੁੱਖ ਮੁਹਿੰਮ ਤਹਿਤ ਗੁਰਦਾਸਪੁਰ ਦੇ ਸੈਸ਼ਨ ਜੱਜ ਦਿਲਬਾਗ ਸਿੰਘ ਤੇ ਅਥਾਰਟੀ ਸਕੱਤਰ ਹਰਪ੍ਰੀਤ ਸਿੰਘ ਨੇ ਦੱਸਿਆ।
Punjab ਲੀਗਲ ਸਰਵਿਸ ਅਥਾਰਟੀ ਦੀ ਇੰਸਟਰਕਸ਼ਨ ਤੇ ਗਾਈਡੈਂਸ ਮੁਤਾਬਕ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਗੁਰਦਾਸਪੁਰ ਨੇ ਟਰੀ ਪਲਾਂਟੇਸ਼ਨ ਡਰਾਈਵ 'ਚ ਪੌਦੇ ਲਾਏ ਨੇ। ਇਹ ਡਰਾਈਵ ਪੰਜ ਜੂਨ ਤੋਂ ਲੈ ਕੇ ਪੰਜ ਜੁਲਾਈ ਤੱਕ ਸੀ, ਇੱਕ ਮਹੀਨੇ ਲਈ ਅੱਗੇ ਫਰਦਰ ਐਕਸਟੈਂਡ ਕੀਤੀ ਗਈ ਹੈ। ਇਹਦੇ ਦੌਰਾਨ ਅਸੀਂ ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਸਾਡਾ ਟੀਚਾ ਕਰੀਬ ਵੀਹ ਹਜ਼ਾਰ ਪੌਦੇ ਲਾਉਣ ਦਾ ਹੈ।
ਵੀਹ ਹਜ਼ਾਰ ਦੇ ਕਰੀਬ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ ਲਾਏ ਗਏ ਨੇ ਤੇ ਫਰਦਰ ਹੁਣ ਜਿਹੜੇ ਮਤਲਬ ਹੈਗੇ ਆ with the collaboration of forest department district Gurdaspur, ਅਸੀਂ ਇਹਨੂੰ ਫਰਦਰ ਜਿਹੜੇ ਹੈਗੇ ਨੇ ਪੈਂਤੀ ਹਜ਼ਾਰ ਤੱਕ ਲੈ ਕੇ ਜਾਵਾਂਗੇ। ਤੇ ਇਹ ਜਿਹੜੇ ਹੈਗੇ ਨੇ ਬੂਟੇ ਅਲੱਗ-ਅਲੱਗ ਥਾਵਾਂ ਦੇ ਉੱਤੇ ਲਾਏ ਤਾਂ ਸਕੂਲਾਂ ਦੇ ਵਿੱਚ ਲਾਏ ਗਏ ਨੇ, ਕਾਲਜਸ ਦੇ ਵਿੱਚ ਲਾਏ ਗਏ ਨੇ, ਰੀਜਨਲ ਸੈਂਟਰ ਗੁਰਦਾਸਪੁਰ ਵੀ ਲਾਏ ਗਏ ਨੇ।
ਗੁਰਦਾਸਪੁਰ ਤੋਂ ਸਾਬਕਾ ਵਾਈਸ ਚੇਅਰਮੈਨ ਰਜਿੰਦਰ ਬਿੱਟਾ ਦਾ ਕਹਿਣਾ ਹੈ।
ਪਰਿਆਵਰਨ ਖਰਾਬ ਹੋ ਰਿਹਾ, ਪਰਿਆਵਰਨ ਨੂੰ ਬਚਾਉਣ ਵਾਸਤੇ ਸਾਨੂੰ ਆਮ ਨਾਗਰਿਕ ਨੂੰ ਅੱਗੇ ਆ ਕੇ ਪੌਦਿਆਂ ਨੂੰ ਲਗਾਉਣਾ ਚਾਹੀਦਾ ਔਰ ਪੌਦਿਆਂ ਨੂੰ ਬਚਾਉਣਾ ਚਾਹੀਦਾ। ਜ਼ਿੰਦਗੀ ਦੇ ਅੰਦਰ ਜਿੰਨੀ ਜ਼ਰੂਰਤ ਸਾਨੂੰ ਪੌਦਿਆਂ ਤੋਂ ਮਿਲਦੀ ਆ, ਹਰ ਇੱਕ ਸਾਹ ਸਾਨੂੰ ਇਸ ਪੌਦਿਆਂ ਤੋਂ ਮਿਲਦਾ, ਲੇਕਿਨ ਅਸੀਂ ਉਹਦੇ ਬਾਰੇ ਕਦੀ ਸੋਚਿਆ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹਰ ਇੱਕ ਇਨਸਾਨ ਦਾ ਇੱਕ ਫਰਜ਼ ਬਣਦਾ ਕਿ ਉਹ ਆਪਣੇ ਜੀਵਨ ਦੇ ਅੰਦਰ ਇੱਕ ਪੌਦਾ ਜ਼ਰੂਰ ਲਗਾਏ ਔਰ ਪੌਦੇ ਦੀ ਪਰਵਰਿਸ਼ ਵੀ ਕਰੇ।
ਖਰੜ, ਹੁਸ਼ਿਆਰਪੁਰ ਸਮੇਤ ਹੋਰਨਾਂ ਥਾਵਾਂ ਤੋਂ ਸਮਾਜ ਸੇਵੀਆਂ ਤੇ ਵਣ ਅਧਿਕਾਰੀਆਂ ਨੇ ਹੋ ਰਹੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ।
Puneet Jain Bittu, councillor ward number ਬਾਈ ਖਰੜ। ਅੱਜ ਦੇ ਪਰਿਆਵਰਨ ਨੂੰ ਦੇਖਦੇ ਹੋਏ ਹਰੇਕ ਪਰਿਵਾਰ ਨੂੰ ਆਪਣੇ ਪਿੱਤਰਾਂ ਦੀ ਯਾਦ ਦੇ ਵਿੱਚ ਇੱਕ ਬੂਟਾ ਜ਼ਰੂਰ ਲਾਉਣਾ ਚਾਹੀਦਾ ਹੈ। ਜਿਵੇਂ ਕਿ ਜਿੱਥੇ ਅਸੀਂ ਹਜ਼ਾਰਾਂ ਬੂਟੇ ਪਹਿਲਾਂ ਵੀ ਲਾ ਚੁੱਕੇ ਹਾਂ, ਅਸੀਂ chandigarh ਰੋਡ ਤੇ ਘੱਟੋ ਘੱਟ ਇਸ ਸੀਜ਼ਨ ਦੇ ਵਿੱਚ ਇੱਕ ਹਜ਼ਾਰ ਬੂਟੇ ਲਗਾਉਣ ਦਾ ਪਲਾਨ ਜਿਹੜਾ ਹੈ ਤਿਆਰ ਕੀਤਾ ਹੈ। ਪਿੱਪਲ ਦੇ ਬੂਟੇ, ਆਮਲਾ, ਬਹੇੜਾ, ਨਿੰਮ, ਕੀਕਰ, ਇਸ ਤਰ੍ਹਾਂ ਦੇ ਜਿਹੜੇ ਬੂਟੇ ਹੈ ਜੁਲਾਈ ਦੇ ਮਹੀਨੇ ਦੇ ਵਿੱਚ ਇਸ ਕਾਰਨ ਜ਼ਿਆਦਾ ਲਗਾਏ ਜਾਂਦੇ ਹਨ ਕਿ ਬਰਸਾਤਾਂ ਦੇ ਮੌਸਮ ਕਾਰਨ ਉਸ ਦੇ ਨਾਲ ਜਿਹੜੇ ਪੌਦੇ ਜਿਹੜੇ ਚੱਲ ਪੈਂਦੇ ਨੇ। ਵਾਰਡ ਵਾਸੀਆਂ ਦੇ ਸਹਿਯੋਗ ਨਾਲ ਇਸ ਵਾਰ ਪ੍ਰਣ ਕਰਦਾ ਹਾਂ ਕਿ ਜੁਲਾਈ ਦੇ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਬੂਟੇ ਲਗਾਏ ਜਾਣਗੇ।
ਮੈਂ Amneet Singh, divisional forest officer Hoshiarpur. Monsoon season ਚੱਲ ਰਿਹਾ, ਇਸ ਲਈ ਆਪ ਸਭ ਨੂੰ ਇੱਕ ਰਿਕੁਐਸਟ ਹੈ ਕਿ ਪਲੀਜ਼ ਵੱਧ ਤੋਂ ਵੱਧ ਬੂਟੇ ਲਗਾਓ ਅਤੇ ਵਾਤਾਵਰਣ ਨੂੰ ਬਚਾਓ। ਪੰਜਾਬ ਸਰਕਾਰ ਵੱਲੋਂ ਇਸ ਸਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਨੂੰ ਮਨਾਉਣ ਲਈ ਇੱਕ ਹਰਿਆਵਲ ਮੁਹਿੰਮ ਸ਼ੁਰੂ ਕੀਤੀ ਗਈ। ਹਰਿਆਵਲ ਮੁਹਿੰਮ ਦੇ ਅਧੀਨ ਹਰ ਜ਼ਿਲ੍ਹੇ ਵਿੱਚ ਸਾਢੇ ਤਿੰਨ ਲੱਖ ਬੂਟਾ ਲਗਾਇਆ ਜਾਏਗਾ। ਮੈਂ ਆਸ ਕਰਦਾ ਹਾਂ ਇਸ ਟਾਰਗੇਟ ਨੂੰ ਕੰਪਲੀਟ ਕਰਨ ਲਈ ਤੁਹਾਡੇ ਸਭ ਦਾ ਸਹਿਯੋਗ ਮਿਲੇਗਾ। ਇਸ ਦੇ ਨਾਲ ਹੀ ਸਾਡੇ ਮਹਿਕਮੇ ਦੀਆਂ ਮਾਲਪੁਰ ਤੋਂ ਲੈ ਕੇ ਢੋਲਬਾਹਾ ਤੱਕ ਕੁੱਲ ਉੱਨੀ ਨਰਸਰੀਜ਼ ਨੇ। ਤੁਸੀਂ ਜਿਹੜੀ ਮਰਜ਼ੀ ਨਰਸਰੀ ਚੋਂ ਜਿਹੜੀ ਮਰਜ਼ੀ ਕਿਸਮ ਦਾ ਬੂਟਾ ਲੈ ਸਕਦੇ ਹੋ।
ਆਉਂਦੀ ਬਾਰਾਂ ਜੁਲਾਈ ਨੂੰ ਵਿਸ਼ਵ ਕਾਗਜ਼ੀ ਥੈਲਾ ਦਿਵਸ ਮਨਾਇਆ ਜਾ ਰਿਹਾ ਹੈ। ਇਸ ਮੌਕੇ ਇੱਕੋ ਵਾਰ ਵਰਤੇ ਜਾਂਦੇ ਪਲਾਸਟਿਕ ਦੀ ਬਜਾਏ ਕਾਗਜ਼ ਜਾਂ ਫਿਰ ਕੱਪੜੇ ਦੇ ਬੈਗ ਜਾਂ ਥੈਲੇ ਵਰਤਣ ਬਾਰੇ ਲੋਕਾਂ ਨਾਲ ਗੱਲਬਾਤ ਕੀਤੀ ਗਈ। ਪਠਾਨਕੋਟ ਨਗਰ ਨਿਗਮ ਦੇ ਠੋਸ ਰਹਿੰਦ ਖੂੰਹਦ ਪ੍ਰਬੰਧਨ ਮਾਹਰ ਸੰਦੀਪ ਗੌਤਮ ਅਤੇ ਫਾਜ਼ਿਲਕਾ ਦੇ ਸੈਨੇਟਰੀ ਸੁਪਰਡੈਂਟ ਨਰੇਸ਼ ਖੇੜਾ ਤੇ ਪਵਨ ਕੁਮਾਰ ਨੇ ਲੋਕਾਂ ਨੂੰ ਪਲਾਸਟਿਕ ਨਾ ਵਰਤਣ ਦੀ ਅਪੀਲ ਕੀਤੀ।
ਯੂਜ਼ ਪਲਾਸਟਿਕ ਹੈ, ਪਲਾਸਟਿਕ ਦਾ ਲਿਫਾਫਾ, ਉਹ ਬਹੁਤ ਹੀ ਹਾਨੀਕਾਰਕ ਹੈ। ਉਹ ਤਿੰਨ ਚਾਰ ਸੌ ਸਾਲ ਨਾ ਗਲਦਾ ਹੈ ਨਾ ਸੜਦਾ ਹੈ। ਜੇ ਉਹਨੂੰ ਆਪਾਂ ਸਾੜਦੇ ਵੀ ਹਾਂ ਤਾਂ ਉਹ ਸਾਡੇ ਵਾਤਾਵਰਨ ਨੂੰ ਬਹੁਤ ਪ੍ਰਦੂਸ਼ਣ ਕਰਦਾ ਹੈ, ਜਿਹਦੇ ਕਰਕੇ ਸਾਡਾ ਜਿਹੜਾ ਇਨਵਾਇਰਮੈਂਟ ਚੇਂਜ ਹੋ ਰਿਹਾ ਹੈ। ਪਲਾਸਟਿਕ ਦੇ ਲਿਫਾਫੇ ਦੀ ਬਜਾਏ ਕਾਗਜ਼ ਦੇ ਲਿਫਾਫੇ ਵਰਤੋ, ਜੁੱਟ ਦੇ ਬਣੇ ਹੋਏ ਵਰਤੋ। ਅਸੀਂ ਸਾਨੂੰ ਆਪਣੇ ਘਰੋਂ ਹੀ ਕੱਪੜੇ ਦੇ ਬੈਗ ਲੈ ਕੇ ਜਾਣੇ ਚਾਹੀਦੇ ਹਨ ਜਦੋਂ ਆਪਾਂ ਬਾਜ਼ਾਰ 'ਚ ਕੋਈ ਸਬਜ਼ੀ, ਕੋਈ ਫਲ ਫਰੂਟ ਲੈ ਕੇ ਜਾਂਦੇ ਹਾਂ, ਨਾ ਕਿ ਸਾਨੂੰ ਪੰਜ ਦਸ ਲਿਫਾਫੇ ਘਰ ਲੈ ਕੇ ਆਉਣੇ ਚਾਹੀਦੇ ਹਨ।
ਮੈਂ ਨਰੇਸ਼ ਖੇੜਾ, ਸੁਪਰਡੈਂਟ ਸੈਨੀਟੇਸ਼ਨ, ਨਗਰ ਕੌਂਸਲ ਫਾਜ਼ਿਲਕਾ। ਨਗਰ ਕੌਂਸਲ ਫਾਜ਼ਿਲਕਾ ਵੱਲੋਂ ਪੋਲੀਥੀਨ ਅਤੇ ਸਿੰਗਲ ਯੂਜ਼ ਪਲਾਸਟਿਕ ਦੀ ਰੋਕਥਾਮ ਲਈ ਲਗਾਤਾਰ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ। ਇੱਕ ਝੋਲਾ ਭੰਡਾਰ ਵੀ ਸਥਾਪਿਤ ਕੀਤਾ ਗਿਆ ਹੈ, ਜਿੱਥੇ ਅਸੀਂ ਕਾਗਜ਼ ਦੇ ਅਤੇ ਕੱਪੜੇ ਦੇ ਬਣੇ ਥੈਲੇ ਲੋਕਾਂ ਦੀ ਸਹੂਲਤ ਲਈ ਰੱਖੇ ਹੋਏ ਨੇ, ਤਾਂ ਕਿ ਲੋਕ ਜਦੋਂ ਵੀ ਬਾਜ਼ਾਰ ਸ਼ੋਪਿੰਗ ਕਰਨ ਆਉਣ ਜਾਂ ਕੋਈ ਸਮਾਨ ਖਰੀਦਣ ਆਉਣ ਤਾਂ ਇੱਥੋਂ ਉਹ ਸਾਡਾ ਥੈਲਾ ਬਿਲਕੁਲ ਫ੍ਰੀ ਲੈ ਸਕਦੇ ਨੇ।
ਮੈਂ ਪਵਨ ਕੁਮਾਰ, ਸੀ ਐਫ, ਨਗਰ ਕੌਂਸਲ ਫਾਜ਼ਿਲਕਾ। ਅਸੀਂ ਲੰਬੇ ਸਮੇਂ ਤੋਂ ਗਲੀਆਂ ਵਿੱਚ ਜਾ ਕੇ, ਹਰ ਘਰ ਦੇ ਬਾਹਰ ਜਾ ਕੇ ਅਤੇ ਬਾਜ਼ਾਰਾਂ ਦੇ ਵਿੱਚ ਹਰ ਦੁਕਾਨ 'ਤੇ ਜਾ ਕੇ ਅਸੀਂ ਵਾਰ-ਵਾਰ ਰਿਕੁਐਸਟ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਪਲਾਸਟਿਕ ਦੇ ਲਿਫਾਫਿਆਂ ਦੀ ਵਰਤੋਂ ਨਾ ਕੀਤੀ ਜਾਵੇ। ਕੈਂਸਰ ਦੇ ਪੇਸ਼ੈਂਟ ਆਪਣੇ ਸ਼ਹਿਰ ਦੇ ਵਿੱਚ ਵੱਧ ਰਹੇ ਹਨ। ਇਸ ਦਾ ਸਭ ਤੋਂ ਵੱਡਾ ਮੁੱਖ ਕਾਰਨ ਹੀ ਸਿੰਗਲ ਯੂਜ਼ ਪਲਾਸਟਿਕ ਅਤੇ ਲਿਫਾਫੇ ਹਨ। ਤਾਂ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਪਲੀਜ਼ ਇਹਨਾਂ ਦੀ ਵਰਤੋਂ ਨਾ ਕੀਤੀ ਜਾਵੇ।
ਉਧਰ ਪਟਿਆਲਾ ਵਾਸੀ ਗੁਰਨਾਮ ਸਿੰਘ ਚੀਮਾ ਤੇ ਮੁਹਾਲੀ ਦੇ ਰਜਨੀ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਦੇਖੋ, ਪਲਾਸਟਿਕ ਵਾਲਾ ਲਿਫਾਫਾ ਸਾਨੂੰ ਹੁਣ ਛੱਡ ਦੇਣਾ ਚਾਹੀਦਾ। ਇਹਦੇ ਬਹੁਤ ਖਤਰਨਾਕ ਜਿਹੜੇ ਅਸਰ ਹੈ ਇਹ ਸਾਡੇ ਵਾਤਾਵਰਨ 'ਤੇ ਪੈਂਦਾ। ਇੱਕ ਤਾਂ ਇਹ ਕਈ ਸਾਲ ਲ- ਲਾਉਂਦਾ ਜੀ, ਗਲਦਾ ਨਹੀਂ ਹੈ, ਪਿਆ ਰਹਿੰਦਾ, ਸੀਵਰੇਜ 'ਚ ਫਸਦਾ, ਸੀਵਰੇਜ ਬਲੋਕ ਹੁੰਦੀ ਹੈ, ਜਿਵੇਂ ਇਸ ਇਸ ਵੇਲੇ ਬਰਸਾਤਾਂ ਦਾ ਮੌਸਮ ਹੈ। ਸੋ ਇਹ ਸਾਰੀਆਂ ਮੁਸ਼ਕਿਲਾਂ ਤੋਂ ਨਿਜਾਤ ਸਾਨੂੰ ਦਿਵਾਉਂਦਾ ਕਾਗਜ਼ੀ ਥੈਲਾ ਜਾਂ ਫਿਰ ਜਿਹੜਾ ਅਸੀਂ ਘਰ ਥੈਲਾ ਵਰਤਦੇ ਹਾਂ, ਸੋ ਸਾਨੂੰ ਇਸ ਚੀਜ਼ ਦੇ ਵੱਲ ਗੌਰ ਕਰਨਾ ਚਾਹੀਦਾ ਸਾਰਿਆਂ ਨੂੰ। ਦੇਖੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ।
ਮੈਂ ਗ੍ਰਹਿਣੀ, ਮੇਰਾ ਨਾਮ ਰਜਨੀ ਹੈ, ਮੈਂ ਮੋਹਾਲੀ ਤੋਂ ਬੋਲ ਰਹੀ ਹਾਂ। ਅੱਛਾ ਇਹ ਗੱਲ ਹੈ ਕਿ ਲੋਕਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਹਾਂ ਕਿ ਕਾਗਜ਼ ਦਾ ਲਿਫਾਫਾ ਯੂਜ਼ ਕਰੋ, ਉਹਦੇ ਨਾਲ ਕਾਫੀ ਫਾਇਦੇ ਹੁੰਦੇ ਨੇ। ਪਾਣੀ 'ਚ ਡਿਜ਼ੋਲਵ ਹੋ ਜਾਂਦਾ ਅਤੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ। ਪਲਾਸਟਿਕ ਦਾ ਬਹੁਤ ਨੁਕਸਾਨ ਹੁੰਦਾ ਜਿੱਦਾਂ ਔਰ ਪਸ਼ੂਆਂ ਦੇ ਮੂੰਹ 'ਚ ਵੀ ਚਲਾ ਜਾਂਦਾ, ਜਾਨਵਰਾਂ ਦੇ ਅੰਦਰ ਵੀ ਚਲਾ ਜਾਂਦਾ, ਖੇਤੀ 'ਚ ਵੀ ਮਿਲ ਜਾਂਦਾ। ਉਹਦੇ ਕੈਮੀਕਲ ਕਾਫੀ ਹੁੰਦੇ ਨੇ ਜਿਹਦੇ ਨਾਲ ਕਾਫੀ ਨੁਕਸਾਨ ਹੁੰਦਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਕੁਮਾਰ ਅਤੇ ਹੁਸ਼ਿਆਰਪੁਰ ਤੋਂ ਸੰਜੀਵ ਬਖਸ਼ੀ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਗੱਲਬਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।